ਕਿਸਾਨਾਂ ਨਾਲ ਬੈਠ ਕੇ ਉੱਥੇ ਗੱਲਬਾਤ ਕਰੀ। ਉਹ ਕਹਿੰਦੇ ਨਹੀਂ ਜੀ ਨਹੀਂ, ਵੀ ਸਾਨੂੰ ਮੇਰਾ ਹਲਕਾ ਹੈ, ਮਤਲਬ ਹਲਕਾ ਕੀ ਹੈ, ਕਾਂਗਰਸ ਦੀ ਸਰਕਾਰ ਸੀ, ਮੰਤਰੀ ਸੀਗੇ।
ਠੀਕ ਹੈ। ਇਹ ਉਦੋਂ ਕਾਂਗਰਸ ਦੀ ਸਰਕਾਰ ਸੀ, ਮੰਤਰੀ ਸੀ ਉਹ। ਠੀਕ ਹੈ ਜੀ।
ਉਹ ਕਹਿੰਦੇ ਵੀ ਨਹੀਂ ਜੀ ਨਹੀਂ, ਇਹ ਤਾਂ ਘੱਟੋ ਘੱਟ ਇਹਨੂੰ ਤਾਂ 20 ਕਰੋੜ ਰੁਪਏ ਮਿਲਣਾ ਚਾਹੀਦਾ।
ਅੱਛਾ, ਸ਼ੁਰੂ ਐਵੇਂ ਕੀਤੀ ਸੀ ਉਹਨਾਂ ਨੇ ਗੱਲ।
ਹਾਂ, ਵੀ 20 ਕਰੋੜ ਰੁਪਏ ਮਿਲਣਾ ਚਾਹੀਦਾ। 20 ਕਰੋੜ ਤੋਂ ਬਾਅਦ DC ਸਾਹਿਬ ਨਾਲ ਫੋਟੋ ਫਾਟੋ ਹੋ ਗਈਆਂ, ਗੱਲਬਾਤ ਹੋ ਗਈ ਵੀ ਚਲੋ ਠੀਕ ਹੈ। ਅਸੀਂ ਵੀ ਬੜੇ ਖੁਸ਼ ਹੋਏ ਵੀ ਹਾਂ ਯਾਰ, ਬਾਕੀ ਮੰਤਰੀ ਸਾਹਿਬ ਨੇ ਸਪੋਰਟ ਕਰਤੀ ਕਿਸਾਨਾਂ ਦੀ। ਅਸੀਂ ਤਾਂ ਚਲੋ 5-7 ਮੰਗਦੇ ਸੀਗੇ, ਇਹਨਾਂ ਤਾਂ 20 ਦੀ ਗੱਲ ਕਰਤੀ, ਇਹ ਤਾਂ ਹੁਣ ਸਰਕਾਰ 'ਚ ਨੇ। ਪਰ ਜਦੋਂ ਹਫ਼ਤੇ ਬਾਅਦ ਉਹਨਾਂ ਦੀ ਕੋਠੀ ਮੀਟਿੰਗ ਕਰੀ ਗਈ ਤਾਂ ਫਿਰ ਉਹਨਾਂ ਨੇ ਸਾਨੂੰ ਜਵਾਬ ਇਹ ਦਿਆ, ਕਹਿੰਦੇ ਵੀ ਜਿਹੜੇ ਤਹਿਸੀਲ ਮੋਹਾਲੀ ਦੇ ਪਿੰਡ ਨੇ ਉਹਨਾਂ ਨੂੰ ਤਾਂ ਰੇਟ ਸਹੀ ਮਿਲ ਗਿਆ 1 ਕਰੋੜ 60 ਲੱਖ ਰੁਪਈਆ, ਜਿਹੜੇ ਤਹਿਸੀਲ ਖਰੜ ਦੇ ਪਿੰਡ ਨੇ ਉਹਨਾਂ ਦਾ ਰੇਟ 60 ਲੱਖ ਰੁਪਈਆ, ਉਹਨਾਂ ਦਾ ਰੇਟ ਵਧਣਾ ਚਾਹੀਦਾ, ਘੱਟੋ ਘੱਟ ਉਹਨਾਂ ਦਾ ਕਰੋੜ ਸਵਾ ਕਰੋੜ ਰੇਟ ਹੋਣਾ ਚਾਹੀਦਾ।
ਹੂੰ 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 ਥੱਲੇ ਸ਼ੁਰੂ ਕਰਤੀ ਗੱਲ।
ਮਤਲਬ ਜਿਹੜਾ ਮੰਤਰੀ 20 ਕਰੋੜ ਦੀ ਡਿਮਾਂਡ DC ਸਾਹਮਣੇ ਕਰਕੇ ਆਇਆ, ਉਹ ਫਿਰ ਸਾਡੀ ਕਿਸਾਨਾਂ ਦੀ ਮੀਟਿੰਗ 'ਚ ਆਣ ਕੇ
ਹੂੰ। ਉਹ ਤਾਂ ਤੁਹਾਡੇ ਰੇਟ ਤੋਂ ਵੀ ਥੱਲੇ ਦੀ ਗੱਲ ਕਰਦੇ ਆ।
1 ਕਰੋੜ 60 ਤੇ ਕਹਿੰਦੇ ਸਹੀ ਮਿਲ ਗਿਆ,
ਨਹੀਂ, ਯੂ ਟਰਨ ਲੈ ਲਿਆ ਉਹਨੇ।
ਯੂ ਟਰਨ ਲੈ ਲਿਆ।
ਫੇਰ ਅੱਗੇ ਕੀ ਕੀਤਾ ਤੁਸੀਂ?